ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਐ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਰਾਤ ਦੀ ਹਨੇਰੀ ਬਹੁਤ ਆਈ ਐ, ਬਾਰਿਸ਼ ਥੋੜ੍ਹੀ ਹੋਈ ਐ ਪਰ ਹਨੇਰੀ ਜ਼ਿਆਦਾ ਆਈ ਐ ਤੇ ਖਲਾਰਾ ਬਹੁਤ ਪਿਆ ਪੱਤਿਆਂ ਦਾ, ਟਾਹਣੀਆਂ ਦਾ ਤੇ ਬਾਕੀ ਹੋਰ ਵੀ ਬਾਹਰੋਂ ਵੀ ਜਿਹੜਾ ਕੂੜਾ ਕਰਕਟ ਉੱਡ ਕੇ ਆਉਂਦਾ ਵਾ। ਤੇ ਸਾਰੇ ਪੁੱਛਦੇ ਸੀ ਵੀ ਤੁਸੀਂ ਐਡੇ ਵੱਡੇ ਘਰ ਦੀ ਸਫਾਈ ਕਿਵੇਂ ਕਰਦੇ, ਜਿੱਦਾਂ ਦੋ ਗੇਟ ਵਾ, ਦੋ ਵਿਹੜੇ ਆ। ਤੇ ਮੈਂ ਕਿਹਾ ਚੱਲ ਅੱਜ ਸਬੱਬ ਬਣਿਆ ਵਾ, ਖਲਾਰਾ ਵੀ ਹੈਗਾ ਵਾ ਤੇ ਥੋੜ੍ਹਾ ਜਿਹਾ ਦਿਖਾ ਦੇ ਆਂ ਜਿੰਨਾ ਕੁ ਵੀ ਖਲਾਰਾ ਹੈਗਾ ਵਾ ਵੀ ਕਿਵੇਂ ਆਪਾਂ ਸਾਰਾ ਇਹਨੂੰ ਕਵਰ ਕਰਦੇ ਆਂ। ਤੇ ਜੀਤਾਂ ਲੱਗੀ ਆ ਅੰਦਰ ਵਾਲੇ ਵਿਹੜੇ 'ਚ ਤੇ ਬਾਹਰ ਵਾਲਾ ਮੇਰੀ ਜ਼ਿੰਮੇਵਾਰੀ ਹੋਊਗੀ, ਇਹਨੇ ਅੰਦਰੋਂ ਡਈ ਸਫਾਈ ਕਰਨ। ਤੇ ਬਾਕੀ ਦੱਸਦੇ ਆਂ ਵੀ ਕਿਵੇਂ ਕਿਵੇਂ ਸਾਰਾ ਕੁਛ ਮੈਨੇਜ ਕਰੀਦਾ। ਜਦੋਂ ਇੱਦਾਂ ਦੀ ਹਨੇਰੀ ਆ ਜਾਂਦੀ ਐ ਹਨਾ, ਜਾਂ ਮੌਸਮ ਖਰਾਬ ਹੁੰਦਾ ਤੇ ਉਹ ਸਵੇਰੇ ਉੱਠ ਕੇ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ ਹੁੰਦਾ, ਕਿਉਂਕਿ ਖਲਾਰਾ ਜ਼ਿਆਦਾ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ? ਸਭ ਠੀਕ ਹੋ? ਤੇ ਅਸੀਂ ਵੀ ਠੀਕ ਆ। ਬਸ ਅੱਜ ਬਹੁਤ ਖਲਾਰਾ ਪਿਆ ਵਾ ਤੇ ਉਹ ਲੱਗੇ ਆ ਸਾਂਭਣ। ਵੈਸੇ ਝਾੜੂ ਤਾਂ ਰੋਜ਼ ਹੀ ਲਾਈਦਾ ਏ, ਬੋਕਰ ਤਾਂ ਰੋਜ਼ ਹੀ ਲਾਈ ਦੀ, ਪਰ ਇੰਨਾ ਜ਼ਿਆਦਾ ਖਲਾਰਾ ਨਹੀਂ ਹੁੰਦਾ ਜਿੱਦਾਂ ਉਦਣ ਵੀ ਹਨੇਰੀ ਆਈ ਸੀ।
ਉਹ ਨਵ ਜਿਹੜੀ ਆ ਮਗਰ ਉਹਦਾ ਕੰਮ ਵਾ ਵੀ ਉਹ ਅੰਦਰਾਂ ਦੀ ਜ਼ਿੰਮੇਵਾਰੀ ਉਹਨੂੰ ਦਿੱਤੀ ਹੋਈ ਆ।
ਮੰਨਤ ਨੇ ਝਾੜੂ ਲਾਤਾ ਅੰਦਰਾਂ 'ਚ ਤੇ ਸਫਾਈ ਕਰਤੀ।
ਮੰਨਤ ਦਾ ਕੰਮ ਆ ਹੁਣ ਵੀ ਰੋਟੀ ਉਹਨੇ ਤਿਆਰ ਕਰਨੀ ਸਾਡੇ ਵਾਸਤੇ, ਉਹਨੇ ਰਸੋਈ ਇਕੱਲੀ ਸਾਂਭਣੀ ਆ। ਤੇ ਨਵ ਨੇ ਜਿਹੜੇ ਅੰਦਰ ਸਾਂਭ ਲੈਣੇ ਆ, ਅੰਦਰੋਂ ਝਾੜੂ ਕੱਢਣਾ ਕਿ ਪੋਚੇ ਲਾਉਣੇ ਆ। ਜੀਤਾਂ ਨੇ ਆਹ ਵਿਹੜਾ ਤੇ ਮੇਰੇ ਨਾਲ ਬਾਹਰ ਵਾਲਾ ਕੰਮ ਕਰਾਉਣਾ, ਕਿਉਂਕਿ ਜਦੋਂ ਏਦਾਂ ਹਨੇਰੀ ਆ ਕੇ ਖਲਾਰਾ ਪੈ ਜਾਂਦਾ ਵਾ, ਫਿਰ ਜ਼ਿਆਦਾ ਕੰਮ ਵੱਧ ਜਾਂਦਾ ਵਾ।
ਲੱਗਣਾ ਪੈਂਦਾ ਏ।
ਫਿਰ ਸਾਰਿਆਂ ਨੂੰ ਲੱਗਣਾ ਪੈਂਦਾ ਨਾਲ।
ਫਿਰ ਇੱਕ ਜਣਾ ਦੋ ਜਣੇ ਕਰ ਲਓ ਤੇ ਤਾਂ ਵੀ ਕੰਮ ਨਿਬੜ ਜਾਂਦਾ ਏ।
ਤੇ ਬਸ ਐਵੇਂ ਹੀ ਆ, ਖਲਾਰਾ ਤੁਹਾਨੂੰ ਦੱਸਦੇ ਆ ਵੀ ਕਿੰਨਾ ਕੁ ਵਾ, ਥੋੜ੍ਹਾ ਵਾ, ਇੰਨਾ ਨਹੀਂ ਪਿਆ, ਥੋੜ੍ਹਾ ਪਿਆ ਵਾ।
ਕਿਉਂਕਿ ਹੁਣ ਪੱਤਿਆਂ ਦੀ ਬਹਾਰ ਵਾ ਨਾ, ਜਦੋਂ ਪੱਤਿਆਂ ਦੀ ਬਹਾਰ ਹੁੰਦੀ ਨਾ ਵੀ ਪੱਤਝੜ ਹੁੰਦੀ, ਡਿੱਗਦੇ ਪੱਤੇ, ਉਦੋਂ ਤੇ ਬਹੁਤ ਜ਼ਿਆਦਾ ਦੋ ਪੰਡਾਂ ਕਈ ਵਾਰੀ ਨਿਕਲ ਜਾਂਦੀਆਂ ਤੇ ਜਿਹੜੇ ਵੱਡੇ ਵੱਡੀਆਂ ਹੁੰਦੀਆਂ ਪੱਤਿਆਂ ਦੀਆਂ ਤੇ ਖਲਾਰਾ ਸਾਰਾ ਇੰਨਾ ਹੁੰਦਾ ਏ। ਹੁਣ ਇਹ ਆ ਵੀ ਪੱਤੇ ਹੁਣ ਹਰਿਆਲੀ ਏ ਸਾਰੇ ਤੇ ਇੰਨਾ ਜ਼ਿਆਦਾ ਨਹੀਂ ਖਲਾਰਾ ਪਿਆ, ਉਹ ਤਾਂ ਹੈ ਕਾਫੀ ਜ਼ਿਆਦਾ ਵਾ, ਪਰ ਇੰਨਾ ਨਹੀਂ ਹੈਗਾ।
ਚਲੋ ਆਓ ਦਿਖਾਉਂਦੇ ਆ ਭਲਾ ਵੀ ਕਿਵੇਂ ਕਿਵੇਂ ਗਾਂਹ ਕੰਮ ਸਾਂਭੀਦਾ, ਕਿਹੜੇ ਤਰੀਕੇ ਨਾਲ ਮੈਨੇਜ ਕਰੀਦਾ ਵਾ। ਬਸ ਇਦਾਂ ਹੀ ਖਲਾਰਾ ਇਸ ਦਾ ਕੱਢ ਲਿਆ ਇਹਨੇ, ਬਾਕੀ ਸਾਰਾ ਦਾ ਕੰਮ
ਅੰਦਰਾਂ ਚੋਂ ਮੰਨਤ ਨੇ ਝਾੜੂ ਲਾਤਾ ਏ ਤੇ ਮੰਨਤ ਹੁਣ ਚਲ ਗਈ ਰਸੋਈ 'ਚ। ਉਹਨੇ ਰਸੋਈ 'ਚ ਆਟਾ ਗੁੰਨ ਕੇ ਫੁਲਕੇ ਵਗੈਰਾ ਲਾਹ ਦੇਣੇ ਆ ਤੇ ਨਵ ਨੇ ਅੰਦਰ ਪੋਚੇ ਲਾ ਲਏ। ਉਹਦਾ ਡਿਊਟੀ ਉਹ ਆ ਵੀ ਉਹਨੇ ਸਾਰੇ ਕਮਰਿਆਂ 'ਚ ਪੋਚੇ ਲਾਉਣੇ ਆ। ਤੇ ਇੱਥੋਂ ਮੈਂ ਕੂੜਾ ਕੱਢ ਲਿਆ, ਇੱਧਰੋਂ ਸਫਾਈ ਹੋ ਗਈ ਆ ਤੇ ਇੱਧਰਲੀ ਸਾਈਡ ਤੋਂ ਸਾਰੇ ਰਹਿੰਦੀ ਆ ਤੇ ਵਿਹੜੇ 'ਚ ਮੈਂ ਕੱਢ ਲੈਣਾ। ਤੇ ਬਾਅਦ ਵਿੱਚ ਬਾਹਰ ਜਾ ਕੇ ਤੇ ਬਾਹਰ ਅਸੀਂ ਸਾਰਿਆਂ ਨੇ ਜਿਹੜਾ ਜਿਹੜਾ ਫ੍ਰੀ ਹੁੰਦਾ ਗਿਆ, ਉਹੀ ਉਹੀ ਬਾਹਰ ਆਈ ਜਾਣਾ ਵਾ ਤੇ ਚੱਲ ਖਲਾਰਾ ਸਾਂਭੀ ਜਾਣਾ ਵਾ।
ਬਾਹਰ ਵੀ ਖਲਾਰਾ ਕਿੰਨਾ ਕੁ ਵਾ, ਬਸ ਇਹੀ ਆ।
ਬਾਹਰ ਥੋੜ੍ਹਾ ਹੀ, ਇੰਨਾ ਨਹੀਂ ਜ਼ਿਆਦਾ।
ਖਲਾਰਾ ਇੰਨਾ ਨਹੀਂ ਹੈਗਾ।
ਨਹੀਂ ਤੇ ਪੱਤੇ ਹੋਣ ਨਾ ਫਿਰ ਬਹੁਤ ਜ਼ਿਆਦਾ ਹੁੰਦਾ ਵਾ। ਸ਼ਰਾਜ ਦਾ ਕੰਮ ਆ ਵੀ ਉਹ ਝਲੂੰਗੀ 'ਚ ਬਹਿ ਰਿਹਾ।
ਇੱਧਰੋਂ ਮੈਂ ਆਪਣਾ ਪਸ਼ੂਆਂ ਵਾਲਾ ਕੰਮ ਮੁਕਾ ਕੇ ਸਾਰਾ ਪੱਠਿਆਂ ਦਾ, ਗੋਹੇ ਦਾ, ਇਹ ਧਾਰਾਂ ਦਾ ਫ੍ਰੀ ਕਰਤਾ ਇਹਨਾਂ ਨੂੰ। ਤੇ ਉਹ ਅਜੇ ਵੇਟ ਕਰ ਰਿਹਾ ਮੇਰੀ ਕਿ ਕਿਹੜਾ ਕੰਮ ਕਰਨਾ ਵਾ। ਆਪਣੇ ਆਪ ਨਹੀਂ ਕੰਮ ਕਰਨਾ ਇਹਨੇ, ਇਹਨੂੰ ਆਖਾਂਗੇ ਨਾ ਵੀ ਆਹ ਕੰਮ ਕਰ ਲਾ ਤੇ ਫੇਰ ਇਹਨੇ ਕੰਮ ਕਰਨਾ ਵਾ।
چل ہاں، کم ٹھیک آ۔ ایہہ وی منگاؤن والی آ، ایہہ چادراں بنھ کے لگا رہندا وا۔ آن لائن ای ملنی، اوداں تے مل نہیں رہی۔ کئی تھاواں ٹرائی کیتا وا، اوہدی جال جیہا ہوندا وا تے بنھ کے لمے پئے رہندے آ اوہ والا بیچاں وانگوں۔
اوہ نا درختاں دے وچکار جدوں جائیے نا کتے، تے جدوں ہے نا سڑکاں دے کنارے ایداں بیٹھے ہوندے ویچن والے، تے ایرکاں اسیں کنیاں تھاواں تے پچھیا تے اوہ آئے ای نہیں تے ملیا وی نہیں ہیگا۔ ایہنوں بڑی ریجھ ایداں کر کے وی پینگھ پانگھ کوئی بنی رہے۔ تے باقی ایہہ اکلے ہون کر کے تے ایہنے ایداں باہر کھیڈدے رہنا وا، اوہناں نے کم کردے رہنا۔ تے جے کوئی کم ہوئے تے ایہنوں دس دئی دا، بوٹیاں نوں پانی لاؤنا ہوئے تاں دس دئی دا اے۔ تے باقی ایہنے آہ ڈبے ڈُبے جیہے رکھے آ، ویہلے ہوئے آ۔
ایہہ گھر گھر بناؤندا۔
ایہہ گھر بناؤندا رہندا وا، یا اوہدے وچ پینگھ جھوٹا لے لیا، کچھ نہ کچھ ایہنے آہرے لگے رہنا ایداں۔
چل۔
تے کچھ نہ کچھ کردے رہنا۔
بس آہ کم ایہنوں ودھیا لگدے آ۔
آہو، اک بنے اوہ کینڈی دا پنجرا رکھیا، اک بنے ایہہ بہہ رہندا ایداں کر کے۔
اوہ پنجرے اپنے چ بہہ رہندی اے، اپنے چ بہہ رہندا۔
ایہہ اپنے پنجرے چ بہہ رہندا۔
نیانیاں دیاں کھیڈاں۔
بس ایہہ آ وی ایداں آہرے لگا رہندا۔
چل آ شیری پت، آ ہن چلیے، کم شروع کریے اپنا وی۔ بس ایداں ای ایہنے ہن اندروں کوڑا باہر کڈھ دیندا سارا۔ تے ایہنوں وی لایا وا کرن، کیاریاں صاف کرن ڈیا۔ ایدھروں نو نوں ڈاہیا وا، ایہنے اندروں پوچے لا لئے آ۔
اندر دا کم مک گیا۔
بس جیوں جیوں فری ہوئی جان ڈئے آ، تیوں تیوں باہر آئی جان ڈئے سارے، وی باہر دا کھلارا زیادہ ہوندا وا۔ آہ کیاریاں صاف کرن والیاں ساریاں۔ تے ایداں ای بس تری جانا آپو اپنے کم، آپو اپنا کوڑا لے کے گانہہ دی گانہہ تری جانا ایہناں نے۔
اندر صفائی ہو گئی، بس اوہ گارڈن رہ گیا۔ جدوں ساری پھر جائے گی نا، فری ہو کے فیر اودھر ہو جاں گے، کیونکہ اودھر چین مین جیہے پتے کرے آ، اوہ ہولی ہولی ہتھ نال کرنے پینے صفائی۔
آہ وی ڈیا تیلا۔
ایہنے وی ڈاہ تا اے وی چل ہن ہوٹے لے لئے بڑے۔
ایہہ وی آہرے لگا وا۔
تے لگا۔
تیلا تیلا چک دینا چنگا، پتا نہیں لبھنا چاہیدا ڈگا تھلے۔ کیوں؟ ہیں؟ فیر کی اے، پتے چگ لا توں۔ ہن رہ گیا بس آہ والا، ایدھرلا رہ گیا کھلارا، ایہہ تے ہو گیا کمپلیٹ۔ بس ایداں جیہڑیاں وا کوڑے دیاں ڈھیریاں بنائی جانیاں وا۔ ایہہ ہوندا وا ذمہ واری شیری تے نو دی، اوہناں پلی چ پائی جانیاں تے باہر سٹی جانیاں۔ جدوں خاص کر کے ہنیری آؤندی، فیر ای اینا کوڑا نکلدا، نہیں تے نکلدا نہیں ہیگا۔ تے اونا چر نوں ٹیم پہنچ چکی آ۔ ٹائم اجے 7:30 ہوئے آ تے ایدھر آن کے بیٹھے آ۔ پریتی پوری غصے وچ ویکھن ڈئی آ، پتا نہیں کی گل آ۔ تے اک ڈھیری آہ بنا تی ایدھر، ایہہ میرا کم ای، ایدھروں کم میں کھلارا سانبھتا سارا۔
ایدھر لگنا ایدھر، ایدھر کھلار گھٹ آ، اودھر نا ہوا جیہڑی ہنیری اوہ آندی سی۔
لگنا ایدھر اجے۔ بس تے ایدھر گھٹ ای آ کیونکہ ہوا دے نال
ہنیری ایدھر دی سی گھرے کہ ایدھر دی، کوئی ایدھر نکل گیا۔
دکھایا میں اگے کہ پنگھوڑا ایہدا۔
ایہنوں میں ایہہ سکیم دے کے گئی سی۔
ایہہ وی لیاؤنا کسے دن ایمازون توں آرڈر ہونا ای آ یا فلپکارٹ توں۔
ایتھوں ملیا ای نہیں۔
ہور کتوں نہیں ملیا ایہہ، میں ویکھن ڈیا۔
لگدے نہیں، اگے بڑے لگے ہوندے سی سڑکاں دے اُتے۔
چل شیری اٹھ، آہ پلی چ پا کوڑا سارا۔
کوڑا پا ہن۔
آ جاؤ، آ جاؤ۔
اوہ لاگے اک کینڈی بہہ رہی اے، جداں اوہ بہندی آ، ایہہ بہندا، اوداں ای اوہ بہہ جاندی جا کے۔ ایہناں دوواں دی یاری پکی اے۔
دوواں دا ساتھ آ۔
ایہدا نام کینڈی اے۔ کئی نا پچھدے آ وی کی نام ایہدا بھین بھرا، تے ایہدا نام ہیگا کینڈی۔ تے ایہنے رہنا ایداں ای نال نال ای، جتھے جتھے بہواں گے اوتھے اوتھے بہی جانا ایہنے جا کے۔
ہن ایدھر دی واری آ گئی۔
ہن ایدھر دا آ کڈھیا مہینہ کو۔ ایدھر کھلارا زیادہ پیندا نا، ایتھے کندھ آ جاندی والے بنے۔
اک کندھ تے اک اوہ پتے آ نا، فیر اونے کو تھاں چ ای کھلر جاندے۔
آ اس وار ایہناں دے تھلے دور بناؤنے پئے، ایہدے بنائے نہیں کدی، کھلا پانی چھڈی دا سی۔ اینی گرمی پے رہی اے، پانی پاؤن دے باوجود وی آہ تہانوں دسدا وی پتے سڑ گئے ایہدے۔ آہ ویکھو، ایہہ ہیگیاں لگاٹھاں۔ نہیں، ایہہ
نہیں، ایہہ اوہ ناکھاں جیہڑیاں ہوندیاں، گبھو گوشے۔
گبھو گوشے تے آہ لگاٹھاں۔
تے گرمی اینی زیادہ وی تھاں اینا سختا ہو گیا نا وی پانی پائیے تے اوہ پتا ای نہیں لگدا۔ ہن آہ کھلے کھلے دور بنائے آ۔
تے دور بنائے آ، پر ایہہ ایہدے واسطے آ صرف۔ ایہنے اسیں سویرے شام پانی پاؤنا، ایہنے وچ آن کے وڑ جانا تے مٹی پٹ دینی اے۔ ایہہ بس تھاں لبھدی اے گرمی وچ ایہنوں، گرمی توں مار کھاندی اے، وی گرمی نہیں ایہناں کول جھلی جاندی۔
ہن ایہدا ایہو جیہا سسٹم کراں گے وی پانی جیہڑا کھلا تھلے ہے نا۔
ہاں، کھلا چلو کریے، بعد چ اوہناں نے شوٹ واسطے آکھن ڈیا اپنا۔
تھلے تے بوٹیاں نوں کھلا پانی چاہیدا۔ چلو۔
تے چلو کریے، اجے تے اپنے لگے آ اوہ کمیں۔
ایدھر نا ویڈیو دی ڈسکس چلن ڈئی آ تے نالے ویٹ ہون ڈئی آ تے ایدھر صفائی چلن ڈئی آ۔ میرا زور ہو گیا، میں صفائی کر کے تھک گئی آں ہن۔ تے ایدھر ہن ایہناں دی واری آ گئی آ۔ کنا کو رہ گیا جے کم؟ بس آہو رہ گیا نا؟
مک چلا کم بس، اودھر دی ہن کھچ پے گئی آ۔ اوداں تے ریجھاں لائی دیاں پوریاں، ہے نا، ہر کلا کلا پتا چگی دا، پر ہن جیہڑا وا بعد چ گرمی ہو جانی، اس کر کے اوہ جلدی جلدی ویڈیو بناؤنی اے۔
اوداں ہولی ہولی کلا کلا
اوہ وی بہہ کے ویٹ کرن ڈئے آ، تاں کر کے ہن۔
اج فیر وی تھوڑا لیٹ آئے آ، کل 7 وجے آئے، اج 7:30 آئے۔
کدی کدی تے سوکھتے آ جاندے آ۔ ہاں۔ چاہ وی پین دیندے، تے کدی کدی ایہہ 11 وجے آ جاندے آ۔
بس اینا کو رہ گیا ساڈا۔
ایہہ دوویں چیزاں ہون ڈئیاں۔
اسیں آکھیا وی کدی کدی تے سوکھتے ای آ جاندے نیں، کوئی کم نہیں کرن دیندے۔ کدی کدی اسیں سارے کم کر کے ویٹ کردے رہندے وی اج خورے اوہناں نے آؤنا ای نہیں آ۔ تے اک ایدھر شیری دا گھر سی، اوہ مل لیا مہر نے۔ شہراز، چل مہر، ایدھر۔
مہر نوں اج اسیں بڑا چکمہ دتا۔
وڑ جا۔
ایہنے ساڈا پچھا نہیں چھڈیا۔
اوہدا وچاری دا جی کردا سی آؤن نوں نال تے، ہے نا؟ چا۔ چلو بہہ جاؤ ایتھے ہن۔
بس تھوڑا جیہا رہ گیا، باقی کم ہو گیا وا۔ بھوا جی، کیویں آہندے آ وی کھلارا وی ہوندا وا رکھاں دا تے رکھاں دے نظارے وی ہیگے آ۔
چلو پت، کھلارا تے ایہناں دا ہوندا ای آ، پر ایہہ آ وی رکھاں دے نظارے کنے آ، کنی سوہنی ٹھنڈی چھاں آ۔ جدوں جی کردا ویڈیو بنائی دی آ، جے اندر نہیں دل کردا جان نوں تے آ کے رکھاں تھلے بہہ جائی دا آ۔ تے باقی آہ جیہڑے بوٹے فروٹاں والے آ، ایہناں دا کنا مزہ آ، سیال نوں کنا مزہ آؤندا فروٹ کھان دا۔ باقی سارے بھین بھراواں نوں پتا ای آ۔ تے اک گل ہور آ وی جدن میں پہلے دن تہاڈے گھر آئی آ نا ایتھے ویڈیو بناؤن، مینوں اینا ودھیا لگا نا تہاڈا گھر ویکھ کے، میں تے اک واری سچی خوش ہو گئی۔ سارے ایداں بوٹے ویکھ کے، ਦੂਜੇ ਵੀ, ਸ਼ੋਅ ਵਾਲੇ ਵੀ ਤੇ ਛਾਂ ਵਾਲੇ ਵੀ, ਫਰੂਟਾਂ ਵਾਲੇ ਵੀ। ਮੈਨੂੰ ਬਹੁਤ ਹੀ ਵਧੀਆ ਸੱਚੀ ਲੱਗਿਆ। ਮੈਂ ਕਦੀ ਨਹੀਂ ਕਿਸੇ ਦੇ ਘਰ ਇੰਨਾ, ਮੈਂ ਰੁੱਖ ਕਦੀ ਨਹੀਂ ਕਿਸੇ ਦੇ ਘਰ ਵੇਖਿਆ। ਇਹ ਕਰਕੇ ਮੈਨੂੰ ਬੜਾ ਵਧੀਆ ਲੱਗਾ।
ਸਾਨੂੰ ਵੀ ਸਾਰੇ ਭੈਣ ਭਰਾ ਇਹੋ ਕਹਿੰਦੇ ਆ ਵੀ ਤੁਹਾਡੇ ਮਤਲਬ ਘਰ ਜਿਹੜੀ ਰੌਣਕ ਬੜੀ ਰਹਿੰਦੀ ਆ, ਛਾਂ ਬੜੀ ਆ, ਬੂਟੇ ਬੜੇ ਆ।
ਕਿਉਂਕਿ ਬਾਕੀ ਇਹ ਆ ਵੀ ਜੇ ਰੁੱਖ ਆ ਨਾ ਤੇ ਜਾਨਵਰਾਂ ਦੀ ਵੀ ਬੜੀ ਆ ਮਤਲਬ ਰੌਣਕ।
ਰੌਣਕ।
ਕਿੰਨੀ ਰੁੱਖ ਆ, ਉਹਨਾਂ ਦੀ ਮਤਲਬ ਰੌਣਕ ਆ।
ਰੁੱਖਾਂ ਦੇ ਨਾਲ ਸਾਨੂੰ ਛਾਂ ਵਾ ਤੇ ਜਾਨਵਰਾਂ ਨੂੰ ਵੀ ਰੌਣਕ ਆ।
ਰੌਣਕ ਆ। ਕਿੰਨੇ ਉਹਨਾਂ ਆਲ੍ਹਣੇ ਪਾਏ ਆ, ਉਹ ਵੀ ਕਿੰਨੀਆਂ ਅਸੀਸਾਂ ਦਿੰਦੇ ਆ, ਤੇ ਤਾਂ ਹੀ ਮਹਾਰਾਜ ਨੇ ਇੰਨੀ ਚਹਿਲ
ਤੇ ਜੇ ਰੁੱਖਾਂ ਦੇ ਪੱਤੇ ਗਿਰਦੇ ਆ, ਅਸੀਂ ਆਹਨੇ ਆ ਵੀ ਹਾਏ ਖਲਾਰਾ ਪੈ ਗਿਆ, ਦੁੱਖ ਆ। ਇਹਦਾ ਸਾਨੂੰ ਦੁੱਖ ਕੋਈ ਨਹੀਂ। ਪਤਾ ਕਿਉਂ? ਜੇ ਅਸੀਂ ਪੱਤੇ ਗਿਰਦੇ ਆ, ਅਸੀਂ ਹੁਣ ਸ਼ੁਰੂ ਤੋਂ ਮੈਂ ਲੱਗੀ ਆ ਤੇ ਇੱਥੋਂ ਤੱਕ ਅਸੀਂ ਆ ਗਏ ਆ, ਤੇ ਇਹ ਜਿਹੜੇ ਪੱਤੇ ਗਿਰਦੇ ਆ ਤੇ ਇਹਦੇ ਨਾਲ ਅਸੀਂ ਥੱਕੇ ਥੋੜੀ, ਇਹਦੇ ਨਾਲ ਸਾਡੇ ਸਰੀਰ ਦੀ ਕਸਰਤ ਹੀ ਹੋਈ ਆ।
ਕਸਰਤ ਹੋ ਗਈ ਆ।
ਉਦਾਂ ਇੰਨੀ ਕਸਰਤ ਕਿੰਨੇ ਕਰਨੀ ਆ?
ਕਿੰਨੇ ਕਰਨੀ ਆ?
ਤੇ ਇੰਨਾ ਜ਼ੋਰ ਲੱਗਣ ਡਿਆ ਵਾ।
ਤੇ ਬਾਕੀ ਬਹੁਤ
ਬਾਕੀ ਉਹ ਛਾਂ ਕਰਕੇ ਉਹ ਬਾਹਰ ਆ ਬਾਹਰ, ਨਹੀਂ ਤੇ ਪੱਖਿਆਂ ਥੱਲੇ ਨੱਠਣਾ ਸੀ ਉਹਨੂੰ।
ਐਦਾਂ ਹੀ ਬੈਠੇ ਰਹਿਣਾ ਸਾਰਿਆਂ ਨੇ।
ਐਦਾਂ ਹੀ ਬਸ, ਜਿਹੜਾ ਵੀ ਵਿਹਲਾ ਹੋ ਜਾਂਦਾ ਬਾਹਰ ਨੱਠ ਕੇ ਆ ਜਾਂਦਾ ਵੀ ਬਾਹਰ।
ਤੇ ਜੇ ਦੁਪਹਿਰਾਂ ਨੂੰ ਇੱਧਰ ਧੁੱਪ ਆ ਜਾਂਦੀ ਆ ਤੇ ਸ਼ਾਮਾਂ ਨੂੰ ਉੱਧਰ ਛਾਂ ਆ ਜਾਂਦੀ ਆ। ਤੇ ਮੰਜੀਆਂ ਉੱਧਰ ਚੱਲ ਜਾਂਦੀਆਂ ਆ।
ਤੇ ਰੁੱਖਾਂ ਦੀ ਆਸ।
ਬਾਕੀ ਜਿਹੜੇ ਬੂਟੇ ਆ ਹੈਗੇ ਆ, ਕੋਈ ਨਾ ਕੋਈ ਲੱਗਾ ਰਹਿੰਦਾ ਫਲ ਆ। ਹੁਣ ਅੰਗੂਰ ਲੱਗੇ ਆ, ਅੰਗੂਰਾਂ ਦੇ ਗੁੱਛੇ ਲੱਗੇ ਆ।
ਟਾਹਣੀ ਨੂੰ ਅੰਗੂਰ।
ਬੇਰ ਲੱਗਣੇ ਸ਼ੁਰੂ ਹੋ ਗਏ ਆ, ਉਧਰ ਅੰਬ ਲੱਗੇ ਆ, ਸੰਤਰੇ ਲੱਗ ਗਏ ਆ, ਅਮਰੂਦ ਆ ਰਹੇ ਆ।
ਨਹੀਂ ਮੁੱਕਣੇ, ਅਨਾਰ ਨਹੀਂ ਮੁੱਕਣੇ।
ਇਹਨਾਂ ਨੂੰ ਛੋਟੇ ਛੋਟੇ ਪਏ ਆ, ਬਸ ਸਿਆਲ ਤੱਕ ਇਹ ਹੁਣ ਕੰਪਲੀਟ।
ਮੁੜ ਕੇ ਫਿਰ ਬੇਰ ਬੜੇ ਵਧੀਆ ਹੁੰਦੇ ਆ, ਕੋਈ ਨਾ ਕੋਈ ਫਰੂਟ ਖਾਣ ਨੂੰ ਮਿਲਦਾ ਹੀ ਰਹਿੰਦਾ ਸਿਆਲ ਦੇ ਵਿੱਚ।
ਚਲੋ, ਆਹ ਰਹਿ ਗਿਆ ਇੰਨਾ ਕੁ ਖਲਾਰਾ।
ਚਲੋ ਜੀ, ਛੇਤੀ ਕਰੋ ਹੁਣ ਤੇ ਫਿਰ ਵੀਡੀਓ ਬਣਾਈਏ, ਹੈਂ।
ਮੁਕਾ ਕੇ ਤੇ ਪਾਈਏ ਚਲੋ, ਇਹ ਵੀ ਬਣ ਗਈ।
ਬਾਕੀ ਸਾਰੇ ਭੈਣ ਭਰਾ ਬੜੇ ਖੁਸ਼ ਹੁੰਦੇ ਆ ਵੀ ਸੋਨੂ ਦਾ ਘਰ ਬਹੁਤ ਵਧੀਆ ਸਾਨੂੰ ਲੱਗਦਾ ਆ, ਤੇ ਜਿੱਦਾਂ ਫੁੱਲ ਬੂਟੇ ਲਾਏ ਆ ਵੀ ਬੜੇ ਸੋਹਣੇ ਲੱਗਦੇ ਆ। ਮੇਰੇ ਜਿਹੜੇ ਰਿਸ਼ਤੇਦਾਰ ਵਾ ਨਾ, ਉਹ ਵੀ ਮੈਨੂੰ ਮਤਲਬ ਫੋਨ ਕਰਕੇ ਪੁੱਛਦੇ ਆ ਵੀ ਸੋਨੂ ਦਾ ਘਰ ਭੂਆ ਜੀ ਸਾਨੂੰ ਬੜਾ ਸੋਹਣਾ ਲੱਗਦਾ ਆ। ਤੇ ਮਤਲਬ ਜਿਹੜੀਆਂ ਚੀਜ਼ਾਂ ਹੈ ਹੀ ਸੋਹਣੀਆਂ, ਫਿਰ ਉਹ ਸੋਹਣਾ ਹੀ ਲੱਗਣਾ।
ਹਰਿਆਲੀ ਕਰਕੇ ਸਾਰਾ ਕੁਛ।
ਹਾਂ, ਹਰਿਆਲੀ।
ਅੱਜ ਜੇ ਸਾਰੇ ਰੁੱਖ ਵੱਢ ਦਈਏ ਤੇ ਉਹੀ ਘਰ ਜਿਹੜਾ ਵਾ ਭੈੜਾ ਲੱਗਣ ਲੱਗ ਪੈਣਾ।
ਨਹੀਂ ਦਿਲ ਕਰਨਾ। ਹਾਂ। ਤੇ ਫਿਰ ਉਹ ਗੱਲ ਵੀ ਮੁੜ ਮੁੜ ਅਸੀਂ ਪੱਖਿਆਂ ਥੱਲੇ ਜਾਣਾ ਆ।
ਸਿਰਫ ਤੇ ਸਿਰਫ
ਆਹ ਹਵਾ ਲੈਨੇ ਆ, ਇਹਦੇ ਨਾਲ ਦੀ ਰੀਸ
ਮੈਂ ਕੀ ਕਹਿਣ ਲੱਗੀ ਹਾਂ ਵੀ ਕੋਹ ਇੱਕ ਇਹ ਆ ਵੀ ਹੌਸਲਾ ਬੜੀ ਵੱਡੀ ਚੀਜ਼ ਹੁੰਦੀ ਹੈ ਨਾ। ਜਦੋਂ ਸਾਰੇ ਜਣੇ ਇਦਾਂ ਆਂਦੇ ਆ ਵੀ ਵਧੀਆ ਲੱਗਦਾ ਤੇ ਸਾਨੂੰ ਵੀ ਹੌਸਲਾ ਮਿਲਦਾ ਵਾ, ਸਾਡਾ ਹੋਰ ਕੰਮ ਕਰਨ ਨੂੰ ਜੀ ਕਰਦਾ, ਦਰਖਤ ਲਾਉਣ ਨੂੰ ਜੀ ਕਰਦਾ ਵਾ।
ਦੋ ਪੱਖ ਵਾ, ਜੇ ਮਤਲਬ ਆਪਾਂ ਸੁੱਖ ਲੈਣਾ ਹਾਂ ਰੁੱਖਾਂ ਦਾ, ਤੇ ਆਹ ਜਿਹੜਾ ਚੀਜ਼ ਵਾ ਹਨੇਰੀ ਆਈ ਆ, ਇਹ ਕਰਨਾ ਹੀ ਪੈਣਾ। ਜਦੋਂ ਇਹਦੇ ਵੱਲ ਵੇਖ ਕੇ ਆਪਾਂ ਨੱਕ ਬੁੱਲ ਵੱਟਦੇ ਆ ਨਾ ਵੀ ਹਾਏ ਪੱਤੇ ਡਿੱਗਦੇ ਆ, ਹਾਏ ਆਹ ਹੋ ਗਿਆ, ਜੇ ਹੋ ਗਿਆ, ਹਾਏ ਖਲਾਰਾ ਸਾਂਭਣਾ ਪੈਣਾ, ਉਦੋਂ ਆਖੀਦਾ ਵੀ ਯਾਰ ਜੇ ਮਤਲਬ ਪੱਤੇ ਤਾਂ ਡਿੱਗਣਗੇ ਕਿਸੇ ਕਿਸੇ ਦਿਨ। ਹੁਣ ਜਦੋਂ ਪੱਤਝੜ ਆਉਣੀ ਆ, ਉਦੋਂ ਤੇ ਸਾਰੇ ਪੱਤੇ ਡਿੱਗਣੇ ਡਿੱਗਣੇ ਆ।
ਸਾਰਿਆਂ ਨੇ ਇੱਕ ਵਾਰੀ ਝੜਨਾ ਹੀ।
ਝੜਨਾ ਹੀ ਹੁੰਦਾ। ਤੇ ਉਹਦੇ ਕਰਕੇ ਹੁੰਦਾ ਵਾ ਕਈ ਵਾਰ ਪੱਤੇ ਡਿੱਗਦੇ, ਖਲਾਰਾ ਬੜਾ ਪੈਂਦਾ।
ਜਦੋਂ ਪੱਤਝੜ ਹੁੰਦੀ ਨਾ, ਉਦੋਂ ਸਾਨੂੰ ਰੋਜ਼ ਝਾੜੂ ਲਾਉਣਾ ਪੈਂਦਾ। ਜਿੱਦਾਂ ਹੁਣ ਅੱਜ ਹਨੇਰੀ ਆਈ ਲਾ ਲਿਆ ਨਾ, ਹੋ ਸਕੇ ਕੱਲ ਨੂੰ ਹਵਾ ਨਾ ਆਏ ਤੇ ਕੱਲ ਨੂੰ ਝਾੜੂ ਨਾ ਹੀ ਲਾਉਣਾ ਪਏ। ਕਈ ਵਾਰੀ ਦੋ ਦਿਨ ਲੰਘ ਵੀ ਜਾਂਦੇ ਆ, ਕਈ ਵਾਰੀ ਉੱਤੋਂ ਉੱਤੋਂ ਰੋਜ਼ ਹੀ ਝਾੜੂ ਲਾ
ਇਹਨਾਂ ਦਾ ਆਹ ਸਿਰਫ ਹੁੰਦਾ ਵੀ 10 ਦਿਨ ਲੱਗ ਜਾਣਗੇ ਵੱਧ ਤੋਂ ਵੱਧ, ਝਾੜੂ ਲਗਾਤਾਰ ਲੱਗ ਜਾਊਗਾ। ਉਦੋਂ ਬਾਅਦ ਤੇ ਮਤਲਬ 10 ਮਹੀਨੇ ਸੁੱਖ ਹੀ ਸੁੱਖ ਵਾ ਇਹਨਾਂ ਦਾ।
ਹੁਣ ਮੇਰੇ ਵਰਗੀ ਨੇ ਕੀ ਕਰਨਾ ਆ, ਮੇਰਾ ਨਹੀਂ ਸੀਨ ਤੇ ਮੈਂ ਇੱਥੇ ਆ ਕੇ ਮੰਜੀ ਤੇ ਬਹਿ ਜਾਣਾ, ਜੀ ਕਰੇ ਮੈਂ ਲੰਮੇ ਪੈ ਜਾਨੀ। ਮੈਨੂੰ ਤਾਂ ਤੁਹਾਨੂੰ ਪਤਾ ਹੀ ਆ, ਜ਼ਿਆਦਾ ਮੈਂ ਰਹਿੰਦੀ ਇੱਥੇ ਆ, ਮੈਂ ਪੱਖੇ ਦਾ ਵੀ ਘੱਟ ਹੀ ਲਾਲਚ ਕਰਦੀ ਆ।
ਬੁਆ ਜੀ, ਮੈਂ ਖੁਦ ਵੇਖਿਆ ਕਈਆਂ ਘਰਾਂ ਵਿੱਚ ਬੂਟੇ ਇਸੇ ਕਰਕੇ ਵੱਢ ਦਿੱਤੇ ਗਏ ਵੀ ਉਹਨਾਂ ਦਾ ਖਲਾਰਾ ਬੜਾ ਪੈਂਦਾ, ਪੱਤੇ ਬੜੇ ਡਿੱਗਦੇ ਆ।
ਵੀ ਬੀਬੀਆਂ ਸਫਾਈ ਕਰਨ ਕੋਲੋਂ ਵੀ ਜ਼ਿਆਦਾ।
ਪਤਾ ਨਹੀਂ ਕਿਉਂ ਮਤਲਬ ਆਪਾਂ ਐਵੇਂ ਦੇ ਬਣਦੇ ਜਾ ਰਹੇ ਆਂ ਵੀ ਹਨਾ।
ਮਤਲਬ ਇੰਨਾ ਸਾਨੂੰ ਸੁੱਖ ਰਹਿਣੇ ਨਹੀਂ ਹੋਣਾ ਚਾਹੀਦਾ, ਸਾਨੂੰ ਸਰੀਰ ਆਪਣੇ ਹਿਲਾਉਣੇ ਚਾਹੀਦੇ ਆ, ਕੰਮ ਕਰਨਾ ਚਾਹੀਦਾ ਆ।
ਕਿਤੇ ਛੇਈ ਸਮਾਈ ਪੱਤਾ ਡਿੱਗਦਾ ਰੁੱਖ ਦਾ ਪੱਤਝੜ ਦੇ ਮੌਸਮ ਵਿੱਚ, ਉਦੋਂ ਹਰ ਇੱਕ ਥਾਂ ਡਿੱਗਦਾ ਵਾ, ਬਾਹਰੋਂ ਹਨੇਰੀ ਨਾਲ ਵੀ ਆਉਣੇ ਆਉਣੇ। ਹੁਣ ਅੱਜ ਕੱਲ੍ਹ ਹਨੇਰੀਆਂ ਆ ਰਹੀਆਂ ਵਾ ਤੇ ਫਿਰ ਵੀ ਤਾਂ ਆਪਾਂ ਸਫਾਈ ਕਰ ਹੀ ਰਹੇ ਆ ਨਾ ਘਰਾਂ ਦੀ।
ਤੇ ਬਾਕੀ ਇਹ ਆ ਵੀ ਸਫਾਈ ਬਹੁਤ ਤੁਹਾਡੇ ਘਰ ਹੁੰਦੀ ਆ, ਭਾਵੇਂ ਜਿੰਨਾ ਮਰਜ਼ੀ ਦਰਖਤ ਵਾ, ਬੂਟੇ ਆ, ਜੋ ਵੀ ਆ ਨਾ, ਸਫਾਈ ਬਹੁਤ ਹੁੰਦੀ ਆ। ਏਦਾਂ ਹੀ ਸਾਰੇ ਸਾਡੇ ਘਰ ਵੀ ਏਦਾਂ ਕਮੈਂਟ ਸਾਰੇ ਕਰਦੇ ਵੀ ਰਾਜਿੰਦਰ ਦੀ ਸਫਾਈ ਬਹੁਤ ਹੁੰਦੀ ਆ। ਤੁਹਾਨੂੰ ਪਤਾ ਆ, ਉਹ ਵੀ ਤੁਹਾਡੇ ਵਾਂਗ ਸਫਾਈ ਬਹੁਤ ਰੱਖਦੀ ਆ।
ਸਾਨੂੰ ਤਾਂ ਸ਼ੁਰੂ ਤੋਂ ਬਹੁਤ ਸ਼ੌਂਕ ਵਾ ਵੀ ਰੁੱਖਾਂ ਦਾ, ਫਲਾਂ ਦਾ, ਬੂਟਿਆਂ ਦਾ, ਸਾਰਾ ਕੁਝ। ਨਿਆਣੇ ਵੀ, ਨਿਆਣੇ ਨਾਲ ਅੱਗੋਂ ਅੱਗੇ ਏਦਾਂ ਦੀ ਗਿੱਝ ਪਾਈ ਆ। ਹੁਣ ਸਾਰਾ ਨਿਆਣੇ ਜਿਹੜੇ ਆ, ਸ਼ਾਮਾਂ ਨੂੰ ਪਾਣੀ ਉਹਨਾਂ ਨੇ ਲਾਉਣਾ, ਸਵੇਰੇ ਵੀ ਪਾਣੀ ਉਹਨਾਂ ਨੇ ਲਾਉਣਾ।
ਜਿੱਦਣ ਦੀਆਂ ਛੁੱਟੀਆਂ ਪਈਆਂ ਨਾ, ਉਦਣ ਦੀ ਇਹਨਾਂ ਦੀ ਡਿਊਟੀ ਲਾਈ ਹੈ।
ਆ ਵੀ ਪਾਣੀ ਤੁਸੀਂ ਪਾਉਣਾ ਆ।
ਹਾਂ, ਸ਼ਰਾਜ ਨੇ ਤੇ ਨਵ ਨੇ, ਉਹਨਾਂ ਨੇ ਪਾਈਪ ਲੈ ਲੈਣਾ ਵਾ, ਇੱਥੇ ਫੜ ਲੈਣਾ ਪਾਈਪ ਤੇ ਆਹ ਸਾਰੇ ਬੂਟਿਆਂ ਨੂੰ ਤੇ ਬਾਹਰ ਜਿਹੜੀ ਸਬਜ਼ੀ ਲੱਗੀ ਉਧਰ, ਉਹਨਾਂ ਦੋਵਾਂ ਦੀ ਡਿਊਟੀ ਵੀ, ਉਹਨਾਂ ਨੇ ਪਾਣੀ ਪਾਉਣਾ ਹੀ ਪਾਉਣਾ। ਉਹਨਾਂ ਇੱਕ ਦੋ ਦਿਨ ਕਿਹਾ ਵਾ, ਹੁਣ ਕਹਿਣ ਦੀ ਲੋੜ ਨਹੀਂ ਪੈਂਦੀ। ਹੁਣ ਸ਼ਾਮਾਂ ਦੇ 5 ਵੱਜਦੇ, 6 ਵੱਜਦੇ ਆ ਤੇ ਆਪੇ ਬਾਹਰ ਆ ਜਾਂਦੇ ਆ।
ਤੇ ਤਾਂ ਹੀ ਆ ਸਾਰੇ ਜਿੰਨੇ ਬੂਟੇ ਹਰੇ ਵੀ ਤੇ ਹੈਗੇ ਹੀ ਆ ਨਾ, ਜੇ ਪਾਣੀ ਲੱਗਦਾ। ਬਾਕੀ ਜਿਹੜਾ ਉਹ ਬਾਹਰ ਤੁਹਾਡਾ ਥਾਂ ਆ ਸਬਜ਼ੀ ਵਾਲਾ, ਉਹ ਵੀ ਬੜਾ ਵਧੀਆ ਲੱਗਦਾ ਆ। ਹੁਣ ਸੋਨੂ ਨੇ ਕੰਧ ਕਰਾਤੀ, ਹੁਣ ਸਗੋਂ ਹੀ ਬੜਾ ਵਧੀਆ ਹੋ ਗਿਆ।
ਉਹ ਇੱਥੋਂ ਹੁਣ ਸਬਜ਼ੀ ਵਾਧੂ ਹੋ ਜਾਂਦੀ ਆ।
ਹਾਂ, ਸਬਜ਼ੀ ਵਾਧੂ।
ਚਲੋ ਮੁਕਾ ਲਈਏ ਕੰਮ, ਆਹੋ ਰਹਿ ਗਿਆ ਵਾ, ਗੱਲੀਂ ਆਪਾਂ ਲੱਗ ਰਹੇ ਆਂ।
ਚਲੋ ਫਿਰ ਕਰ ਲਓ ਹੁਣ ਕੰਮ।
ਕੰਮ ਮੁਕਾਈਏ, ਮੁੱਕ ਗਿਆ ਕੰਮ ਸਫਾਈ ਦਾ। ਬਸ ਆਹ ਵੀਡੀਓ ਦਿਖਾ ਲੈਣੀ ਮਾੜੀ ਜਿਹੀ, ਆਖਣ ਡੇ ਵੀ ਕਿਵੇਂ ਸਫਾਈ ਕਰਦੇ ਦੋਵਾਂ ਵਿਹੜਿਆਂ ਦੀ।
ਬਹੁਤ ਚਿਰ ਦੇ ਨਾ ਕਮੈਂਟ ਆਉਂਦੇ, ਸਾਰੇ ਭੈਣ ਭਰਾ ਆਂਹਦੇ ਸੀ ਵੀ ਕੋਈ ਕਿੱਦਾਂ ਸਫਾਈ ਕਰਦੇ ਹੋ ਤੁਸੀਂ ਇੰਨੀ ਸਾਰੀ, ਤੇ ਦੱਸੋ ਕਿਵੇਂ ਸਫਾਈ। ਇੱਕ ਗੱਲ ਸੱਚ ਹੋਰ, ਜਿਹੜੀ ਗੱਲ ਸ਼ੁਰੂ ਹੋਈ ਹੈ ਕਰ ਲਈਏ ਝਾੜੂ ਬਾਰੇ, ਹਨਾ, ਵੀ ਕਈ ਜਿੱਦਾਂ ਹੁਣ ਭੂਆ ਜੀ ਨੇ ਵੀ ਆਉਂਦੇ ਕਹਿ ਤਾ ਸੀ ਨਾ ਵੀ ਦੋ ਝਾੜੂ ਨਹੀਂ ਲਾਈਦੇ ਘਰ ਦੇ ਵਿੱਚ, ਤੇ ਬਹੁਤ ਏਦਾਂ ਹੋਰ ਵੀ ਬੜਾ ਜਣੇ ਕੋਲੋਂ ਸੁਣਿਆ ਵੀ ਇਹ ਵਹਿਮ ਹੁੰਦਾ ਵਾ ਜਾਂ ਕੀ ਆ ਵੀ ਦੋ ਝਾੜੂ ਇੱਕ ਵਿਹੜੇ 'ਚ ਨਹੀਂ ਲਾਈਦੇ।
ਪਤਾ ਮੈਨੂੰ ਨਹੀਂ ਇਹ ਗੱਲ ਦਾ ਪੂਰਾ।
ਕੱਲੋ ਕੱਲੀ ਆ ਨਾ।
ਉਹ ਮੇਰੇ ਖਿਆਲ ਕਹਿੰਦੇ ਏਦਾਂ ਵੀ ਵੰਡ ਪੈ ਜਾਂਦੀ ਆ ਘਰ 'ਚ, ਇੱਕ ਵਿਹੜੇ ਦੋ ਝਾੜੂ ਚੰਗੇ ਨਹੀਂ ਹੁੰਦੇ, ਲੜਾਈ ਪੈਂਦੀ ਆ।
ਅਸੀਂ ਜਦੋਂ ਵੀ ਝਾੜੂ ਲਾਉਣਾ ਹੋਏ ਨਾ, ਜੇ ਅਸੀਂ ਸਾਰੇ ਬੱਚੇ ਵੀ ਨਾਲ ਲਈਏ, ਤਿੰਨ ਜਾਂ ਚਾਰ ਝਾੜੂ ਸਾਡੇ ਹੱਥਾਂ 'ਚ ਹੁੰਦੇ ਆ, ਨਹੀਂ ਤੇ ਸਾਡੇ ਦੋਵਾਂ 'ਚ ਤੇ ਝਾੜੂ ਹੁੰਦੇ ਹੀ ਹੁੰਦੇ ਨੇ ਦੋਵਾਂ ਹੱਥਾਂ 'ਚ, ਤੇ ਰਲ ਕੇ ਕੰਮ ਕਰਦੇ ਆ ਤੇ ਕੰਮ ਛੇਤੀ ਹੋ ਜਾਂਦਾ। ਜੇ ਅਸੀਂ ਇਹ ਵਿਚਾਰ ਕਰੀਏ ਇੱਕੋ ਝਾੜੂ ਲਾਉਣਾ, ਫਿਰ ਤੇ ਮੈਂ ਕੱਲੀ ਉੱਥੋਂ ਲੈ ਕੇ ਇੱਥੋਂ ਤੱਕ ਮੈਨੂੰ ਤੇ ਦੁਪਹਿਰ ਪੈ ਜੇ। ਤੇ ਅਸੀਂ ਦੋ ਝਾੜੂ ਰੱਖੇ ਆ ਤੇ
ਚਲੋ ਬਹੁਤ ਵਧੀਆ ਆ, ਪਿਆਰ ਨਾਲ ਲੱਗੇ ਰਹਿੰਦੇ ਜੇ ਦੋਵੇਂ ਜਾਣੇ।
ਹਾਂਜੀ।
ਨਾ, ਭਾਵੇਂ ਦੋ ਝਾੜੂ ਰੱਖ ਲਓ, ਭਾਵੇਂ ਚਾਰ ਰੱਖ ਲਓ, ਜੇ ਪਿਆਰ ਹੈਗਾ, ਭਾਵੇਂ ਤੁਸੀਂ ਇੱਕ ਰੱਖ ਲਓ।
ਇੱਕ ਆਂਹਦੇ ਹੁੰਦੇ ਆ ਸ਼ਾਮ ਨੂੰ ਝਾੜੂ ਨਹੀਂ ਲੱਗਦਾ, ਤੇ ਜੇ ਸ਼ਾਮ ਨੂੰ ਸਾਡੇ ਖਲਾਰਾ ਪਿਆ ਹੋਏ ਨਾ, ਅਸੀਂ ਸ਼ਾਮ ਨਹੀਂ ਵੇਖਣੀ, ਦਿਨ ਨਹੀਂ ਵੇਖਣਾ, ਅਸੀਂ ਬਸ ਰਾਤ ਨੂੰ ਹੀ ਝਾੜੂ ਲਾ ਕੇ ਤੇ ਖਲਾਰਾ ਸਾਂਭਣਾ।
ਵਹਿਮ ਨਹੀਂ ਕਰਨਾ।
ਹੁਣ ਕਈ ਵਾਰੀ ਰਸੋਈ ਦੇ ਵਿੱਚ ਰਾਤ ਪਈ ਹੁੰਦੀ ਹੈ, ਖਲਾਰਾ ਪਿਆ ਹੁੰਦਾ ਨਾ ਜਦੋਂ, ਝਾੜੂ ਲਾ ਕੇ, ਪੋਚਾ ਲਾ ਕੇ ਫਿਰ ਮੈਂ ਸੌਣਾ ਹੁੰਦਾ ਵਾ। ਓਦਾਂ ਸਿਦਕ ਜਿਹਾ ਨਹੀਂ ਹੁੰਦਾ ਵੀ ਸਵੇਰੇ ਜਦੋਂ ਉੱਠਣਾ ਵਾ ਤੇ ਰਸੋਈ ਗੰਦੀ ਲੱਗਣੀ।
ਇਹ ਤਾਂ ਗੱਲ ਹੈ ਹੀ ਆ, ਰਾਤ ਨੂੰ ਸਾਫ਼ ਕੀਤੀ ਹੋਈ।
ਚਲੋ, ਇਹ ਆਪੋ ਆਪਣੇ ਮਨ ਦੇ ਵਿਚਾਰ ਵਾ, ਆਪੋ ਆਪਣੇ ਵਹਿਮ, ਕੋਈ ਮੰਨਦਾ ਵਾ ਕਿਸ ਚੀਜ਼ ਨੂੰ, ਨਹੀਂ ਮੰਨਦਾ, ਹਨਾ।
ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਵਹਿਮਾਂ ਤੋਂ ਅਸੀਂ ਦੂਰ
ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ।
ਹਾਂਜੀ, ਹਾਂਜੀ।
ਮਾਲਕ ਦੀ।
ਬਸ ਆਪਣਾ ਕੰਮ ਇਮਾਨਦਾਰੀ ਨਾਲ ਕਰੀਦਾ।
ਸਾਰਾ ਕੁਝ ਵਧੀਆ ਹੋ ਜਾਂਦਾ ਆ।
ਬਾਕੀ ਨੀਤ ਨੂੰ ਮੁਰਾਦਾਂ ਵਾ, ਨੀਤ ਸਾਡੀ ਆਪਣੀ ਸਾਫ਼ ਵਾ ਤੇ ਸਾਰਾ ਕੁਝ ਠੀਕ ਆ, ਭਾਵੇਂ ਤੁਸੀਂ ਕੁਝ ਵੀ ਕਰਦੇ ਜੇ ਲਾਈਫ ਆਪਣੀ 'ਚ।
ਠੀਕ ਆ।
ਤੇ ਬਸ ਇਹੀ ਸੋਚ ਰੱਖੀ ਆ। ਤੇ ਚਲੋ ਮੁਕਾਈਏ ਕੰਮ ਹੁਣ।
ਚਲੋ, ਚਲੋ, ਮੁਕਾਓ।
ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਉਹਨਾਂ ਨੂੰ ਉਠਾ ਲਈਏ।
ਆ ਉਠਾ ਲਈਏ ਉਹਨਾਂ ਨੂੰ।